ਸਾਡੇ ਜਗਰਾਉਂ ਦੇ ਮਾਨਯੋਗ ਐਸਡੀਐਮ ਕਲੇਰ ਸਾਹਿਬ, ਹੈਲੋ, ਹੈਲੋ। ਜੀ, ਰਾਮ ਸਿੰਘ ਜੀ, ਹਾਂਜੀ, ਤੇ ਸਕੂਲ ਸਾਰੇ ਹੀ ਰਲ ਕੇ ਇਸ ਮਹਾਨ ਦਿਵਸ ਨੂੰ ਹੋਰ ਮਹਾਨ ਬਣਾਉਂਦੇ ਨੇ। ਇਹਦੀ ਮਹਾਨਤਾ, ਇਹਦੀ ਮਹੱਤਤਾ ਨੂੰ ਬਰਕਰਾਰ ਰੱਖਦੇ ਹੋਏ ਪੂਰਾ ਯੋਗਦਾਨ ਪਾਉਂਦੇ ਨੇ। ਮੈਂ ਬਹੁਤ ਹੀ ਪਾਲ ਸਿੰਘ ਜੀ ਪਹਿਲੀ ਵਾਰ ਬਤੌਰ ਪ੍ਰਧਾਨ ਅਹ, ਹਿੱਸਾ ਲੈ ਰਹੇ ਨੇ, ਉਹਨਾਂ ਨੂੰ ਅੱਜ ਦੇ ਦਿਨ ਦੀ ਬੜੀ ਵਧਾਈ। ਉਹਨਾਂ ਦੇ ਨਾਲ ਵਾਈਸ ਪ੍ਰਧਾਨ ਜਗਜੀਤ ਜੱਗੀ ਜੀ ਤੇ ਉਹਨਾਂ ਦੀ ਸਾਰੀ ਟੀਮ। ਆਪਣੇ ਇਲਾਕੇ ਦੀ ਨੁਮਾਇੰਦਗੀ ਕਰਦੇ ਹੋਏ ਮੁੱਖ ਮਹਿਮਾਨ ਜੀ ਦੇ ਸਵਾਗਤ ਦੇ ਲਈ ਸਭ ਤੋਂ ਪਹਿਲਾਂ ਸਾਡੇ ਵਿਚਕਾਰ ਬਿਰਾਜਮਾਨ ਨੇ। ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਅਹ ਚੰਦ ਮਿੰਟਾਂ ਦੇ ਵਿੱਚ ਹੀ ਮੁੱਖ ਮਹਿਮਾਨ
ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਆਸ਼ੀਸ਼ ਮਾਂਗੇ ਗਾਏ ਤਵ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਮੰਚ ਵੱਲ ਵੱਧ ਰਹੇ ਨੇ। ਏਡੀਸੀ ਜਨਰਲ ਸ਼੍ਰੀ ਰਾਕੇ ਬਹੁਤ ਹੀ ਸਤਿਕਾਰ ਦੇ ਨਾਲ ਇੱਕ ਜੀਪ ਦੇ ਰਕੇਸ਼ ਕੁਮਾਰ ਜੀ, ਉਹਨਾਂ ਦੇ ਨਾਲ ਸਾਡੇ ਜਗਰਾਉਂ ਦੇ ਸਤਿਕਾਰਯੋਗ ਐਸਡੀਐਮ ਮੈਡਮ ਉਪਿੰਦਰਜੀਤ ਕੌਰ ਬਰਾੜ, ਡੀਐਸਪੀ ਸਰਦਾਰ ਜਸਵਿੰਦਰ ਸਿੰਘ ਢੀਂਡਸਾ ਜੀ ਤੇ ਉਹਨਾਂ ਦੇ ਨਾਲ ਹੀ, ਹਾਂਜੀ ਸਰ, ਤਹਿਸੀਲਦਾਰ ਸ਼੍ਰੀ ਭਾਟੀਆ ਜੀ। ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਪਰੇਡ ਕਮਾਂਡਰ ਸਬ ਇਸ ਦੇਸ਼ ਕੋ ਰੱਖਣਾ ਮੇਰੇ ਬੱਚੋ ਸੰਭਾਲ ਕੇ, ਇਹ ਸੰਦੇਸ਼ ਸਾਡੇ ਸੁਤੰਤਰਤਾ ਸੈਨਾਨੀਆਂ ਨੇ ਦਿੱਤਾ, ਉਹਨੂੰ ਪੂਰਾ ਕਰਦੇ ਹੋਏ ਸਾਡੇ ਅਫਸਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਸਤੱਤਰਵੇਂ ਗਣਤੰਤਰ ਦਿਹਾੜੇ ਤੇ ਆਪਣਾ ਫਰਜ਼ ਨਿਭਾ ਰਹੇ ਨੇ। ਬਹੁਤ ਹੀ ਸ਼ਾਨ ਚਾਅ ਸੀ। ਏਡੀਸੀ ਲੁਧਿਆਣਾ ਸ਼੍ਰੀ ਰਕ ਸਬ ਇੰਸਪੈਕਟਰ।
ਵਿਸ਼ਰਾਮ।
ਹੁਣ ਮੈਂ ਮੁੱਖ ਮਹਿਮਾਨ ਜੀ ਨੂੰ ਬੇਨਤੀ।
ਵਾਸੀਓ, ਮੈਂ ਅੱਜ ਸਤੱਤਰਵੇਂ ਗਣਤੰਤਰ ਦਿਵਸ ਮੌਕੇ ਦੇਸ਼ ਵਿਸ਼ੇ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ, ਖਾਸ ਤੌਰ ਉੱਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਬਹਾਦਰ ਸੂਰਵੀਰਾਂ ਨੂੰ ਸਲਾਮ ਕਰਦਾ ਹਾਂ, ਜੋ ਸਾਡੇ ਦੇਸ਼ ਦੀ ਪ੍ਰਭੂਸੱਤਾ ਅਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੈ। ਮੈਂ ਇਸ ਪਵਿੱਤਰ ਦਿਹਾੜੇ ਮੌਕੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਡਮੁੱਲੇ ਯੋਗਦਾਨ ਨੂੰ ਵੀ ਸਜਦਾ ਕਰਦਾ ਹਾਂ। ਸਾਡਾ ਇਤਿਹਾਸ ਜਲਿਆਂਵਾਲਾ ਬਾਗ ਅਤੇ ਹੋਰ ਖੂਨੀ ਸਾਕਿਆਂ ਨਾਲ ਭਰਿਆ ਹੋਇਆ ਹੈ। ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਸਾਡੀ ਸਰਕਾਰ ਮਹਾਨ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਚਨਬੱਧ ਹੈ। ਮੁੱਖ ਮੰਤਰੀ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਚੁੱਕੀ। ਇਸ ਤੋਂ ਇਲਾਵਾ ਸਾਡੀ ਸਰਕਾਰ ਨੇ ਅਹਿਮ ਫੈਸਲਾ ਲੈਂਦਿਆਂ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਭਗਤ ਸਿੰਘ ਜੀ ਅਤੇ ਸੰਵਿਧਾਨ ਦੇ ਨਿਰਮਾਤਾ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਤਸਵੀਰਾਂ ਲਗਾਈਆਂ। ਮੋਹਾਲੀ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੇ ਨਾਂ ਉੱਤੇ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਣ ਉਪਰੰਤ ਪੰਜਾਬ ਸਰਕਾਰ ਨੇ ਉੱਥੇ ਸ਼ਹੀਦ ਆਜ਼ਮ ਜੀ ਦਾ ਬੁੱਤ ਸਥਾਪਿਤ ਕੀਤਾ ਹੈ। ਸਾਡੀ ਸਰਕਾਰ ਫੌਜੀ ਜਵਾਨਾਂ, ਸ਼ਹੀਦਾਂ ਦੇ ਪਰਿਵਾਰਾਂ ਅਤੇ ਸਾਬਕਾ ਫੌਜੀਆਂ ਦੀ ਭਲਾਈ ਲਈ ਦ੍ਰਿੜ ਸੰਕਲਪ ਹੈ। ਰਾਜ ਸਰਕਾਰ ਨੇ ਸ਼ਹੀਦ ਜਵਾਨਾਂ ਦੇ ਵਾਰਸਾਂ ਲਈ ਐਕਸ ਗ੍ਰੇਸ਼ੀਆ ਰਾਸ਼ੀ ਜਿਹੜੀ ਹੈ ਉਹ ਪੰਜਾਹ ਲੱਖ ਰੁਪਏ ਤੋਂ ਵਧਾ ਕੇ ਇੱਕ ਕਰੋੜ ਰੁਪਏ ਕੀਤੀ ਹੈ ਤੇ ਸਾਡੀ ਸਰਕਾਰ ਨੇ ਇਸ ਵਿੱਤੀ ਸਹਾਇਤਾ ਸਕੀਮ ਤਹਿਤ ਅਗਨੀਵੀਰ ਨੂੰ ਵੀ ਸ਼ਾਮਲ ਸ਼ਾਮਲ ਕੀਤਾ ਹੈ। ਸਾਡੀ ਸਰਕਾਰ ਨੇ ਸੂਬੇ ਅਤੇ ਦੇਸ਼ ਦੀ ਸੁਰੱਖਿਆ ਲਈ ਜਾਨ ਵਾਰਨ ਵਾਲੇ ਪੁਲਿਸ ਕਰਮਚਾਰੀਆਂ ਦੇ ਪਰਿਵਾਰਾਂ ਨੂੰ ਵੀ ਇੱਕ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਪ੍ਰਬੰਧ ਕੀਤਾ ਹੋਇਆ ਹੈ ਅਤੇ ਧਰਮੀ ਫੌਜੀਆਂ ਨੂੰ ਦਿੱਤੀ ਜਾਂਦੀ ਵਿੱਤੀ ਸਹਾਇਤਾ ਦਸ ਹਜ਼ਾਰ ਤੋਂ ਵਧਾ ਕੇ ਬਾਰਾਂ ਹਜ਼ਾਰ ਕੀਤੀ ਹੈ। ਆਜ਼ਾਦੀ ਘੁਲਾਟੀਆਂ ਦਾ ਵੀ ਸਾਡਾ ਮਾਣ ਹਨ। ਸਾਡੀ ਸਰਕਾਰ ਨੇ ਸੂਬੇ ਦੇ ਆਜ਼ਾਦੀ ਘੁਲਾਟੀਆਂ ਲਈ ਜਾਂ ਉਹਨਾਂ ਦੇ ਵਾਰਸਾਂ ਨੂੰ ਮਿਲਦੀ ਪੈਨਸ਼ਨ ਵੀ ਚੁਰਾਨਵੇਂ ਸੌ ਰੁਪਏ ਤੋਂ ਵਧਾ ਕੇ ਗਿਆਰਾਂ ਹਜ਼ਾਰ ਰੁਪਏ ਕਰ ਦਿੱਤੀ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਗਲੀ ਸਰਕਾਰ ਸਰਕਾਰ ਅਗਲੀਆਂ ਪੀੜ੍ਹੀਆਂ ਨੂੰ ਇਸ ਵਿਰਾਸਤ ਤੋਂ ਜਾਣੂ ਕਰਵਾਉਣ ਲਈ ਵਚਨਬੱਧ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਸ਼ਵ ਪੱਧਰੀ ਸਮਾਗਮ ਕਰਵਾਏ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਭਾਈ ਜੈਤਾ ਜੀ ਯਾਦਗਾਰ ਵੀਹ ਕਰੋੜ ਰੁਪਏ ਦੀ ਲਾਗਤ ਨਾਲ ਬਣਾਈ ਗਈ ਹੈ। ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੇ ਰਸਤੇ ਨੂੰ ਵੀ ਵਿਰਾਸਤੀ ਮਾਰਗ ਵਜੋਂ ਵਿਕਸਿਤ ਕੀਤਾ ਜਾ ਰਿਹਾ ਹੈ। ਸਾਡੇ ਗੁਰੂਆਂ ਪੀਰਾਂ ਵੱਲੋਂ ਦਰਸਾਏ ਰਸਤੇ 'ਤੇ ਚੱਲਦਿਆਂ ਸਾਡੀ ਸਰਕਾਰ ਨੇ ਸਿੱਖਿਆ, ਸਿਹਤ ਅਤੇ ਲੋਕ ਭਲਾਈ ਦੇ ਕਾਰਜਾਂ ਨੂੰ ਹਮੇਸ਼ਾ ਮੁੱਖ ਰੱਖਿਆ ਹੈ। ਸੂਬਾ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਅਧੀਨ ਪੰਜਾਬ ਦੇ ਤੇ ਚੰਡੀਗੜ੍ਹ ਦੇ ਨੌ ਸੌ ਤੋਂ ਵੱਧ ਸਰਕਾਰੀ ਅਤੇ ਸੂਚੀਬੱਧ ਨਿੱਜੀ ਹਸਪਤਾਲਾਂ ਵਿੱਚ ਦਸ ਲੱਖ ਤੱਕ ਇਲਾਜ ਮੁਫਤ ਪ੍ਰਦਾਨ ਕੀਤਾ ਜਾਵੇਗਾ। ਇਸ ਸਕੀਮ ਦੇ ਤਹਿਤ ਪੈਂਹਠ ਲੱਖ ਪਰਿਵਾਰਾਂ ਨੂੰ ਲਾਭ ਮਿਲੇਗਾ। ਔਰਤਾਂ ਲਈ ਪੰਜਾਬ ਦੀਆਂ ਸਰਕਾਰੀ ਬੱਸਾਂ ਵਿੱਚ ਮੁਫਤ ਸਫ਼ਰ ਦੀ ਸਹੂਲਤ ਜਾਰੀ ਹੈ। ਇਸੇ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਸਾਡੀ ਹੈ, ਉਹ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਚੱਲ ਰਹੀ ਹੈ ਤੇ ਹੁਣ ਤੱਕ ਅਸੀਂ ਪੰਤਾਲੀ ਹਜ਼ਾਰ ਇੱਕ ਸੌ ਸੈਂਤੀ ਨਸ਼ਾ ਤਸਕਰ ਗ੍ਰਿਫਤਾਰ ਕਰ ਚੁੱਕੇ ਹਾਂ। ਯੁੱਧ ਨਸ਼ਾ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਰਹੱਦੋਂ ਪਾਰ ਜੋ ਨਸ਼ੇ ਆਉਂਦੇ ਹੈਗੇ, ਉਹਨਾਂ ਲਈ ਡਰੋਨ ਦੇ ਥਰੂ ਆਉਂਦੇ ਸੀਗੇ, ਉਹਨਾਂ ਤੋਂ ਬਚਾਉਣ ਲਈ ਅਸੀਂ ਬਾਜ਼ ਅੱਖ ਵਾਲੇ ਐਂਟੀ ਡਰੋਨ ਸਿਸਟਮ ਸਥਾਪਿਤ ਕੀਤੇ ਨੇ। ਰੋਜ਼ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਵੀ ਸਰਕਾਰ ਵਚਨਬੱਧ ਹੈ ਅਤੇ ਅਪ੍ਰੈਲ ਬਾਈ ਤੋਂ ਲੈ ਕੇ ਹੁਣ ਤੱਕ ਤਰੇਹਠ ਹਜ਼ਾਰ ਲੋਕਾਂ ਨੂੰ ਨੌਕਰੀਆਂ ਬੱਚਿਆਂ ਨੂੰ ਦਿੱਤੀਆਂ ਜਾ ਚੁੱਕੀਆਂ ਹਨ। ਅਤੇ ਸਾਡੀ ਜਿਹੜੀ ਬਿਜਲੀ ਮੁਫਤ ਬਿਜਲੀ ਯੋਜਨਾ ਹੈ, ਉਹਦੇ ਤਹਿਤ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਬਿਜਲੀ ਜਿਹੜੀ ਹੈਗੀ ਆ, ਉਹ ਪਰਿਵਾਰ ਨੂੰ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਝੋਨੇ ਦੇ ਸੀਜ਼ਨ ਦੌਰਾਨ ਅੱਠ ਘੰਟੇ ਨਿਰਵਿਘਨ ਬਿਜਲੀ ਸਪਲਾਈ ਜਿਹੜੀ ਹੈਗੀ ਆ, ਉਹ ਸਪਲਾਈ ਕੀਤੀ ਗਈ ਹੈ। ਇਸ ਤਰ੍ਹਾਂ ਸਕੂਲ ਸਿੱਖਿਆ ਦੇ ਖੇਤਰ ਵਿੱਚ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਗਿਆਰ੍ਹਵੀਂ ਜਮਾਤ ਵਿੱਚ ਮੁੱਖ ਵਿਸ਼ੇ ਵਜੋਂ ਲਾਗੂ ਕਰਨ ਵਾਲਾ ਜਿਹੜਾ ਉੱਦਮਤਾ ਉੱਦਮਤਾ ਇੱਕ ਵਿਸ਼ਾ ਹੈ, ਜਿਹਨੂੰ ਲਾਗੂ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਿਆ ਹੈ। ਤੇ ਇਹਦੇ 'ਚ ਕੀ ਹੈਗਾ ਵੀ ਅਸੀਂ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਉਤਸ਼ਾਹਿਤ ਕਰਕੇ ਨੌਕਰੀ ਮੰਗਣ ਵਾਲਾ ਨਹੀਂ, ਨੌਕਰੀ ਦੇਣ ਵਾਲਾ ਬਣਾਉਣ ਦੀ ਜਿਹੜਾ ਸੰਕਲਪ ਹੈ ਪੰਜਾਬ ਸਰਕਾਰ ਦਾ। ਇਸੇ ਤਰ੍ਹਾਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਦੋ ਸੌ ਪੈਂਹਠ ਵਿਦਿਆਰਥੀਆਂ ਨੇ ਜੇ ਈ ਈ ਮੇਨ, ਪੰਤਾਲੀ ਨੇ ਜੇ ਈ ਐਡਵਾਂਸ ਅਤੇ ਅੱਠ ਸੌ ਸੰਤਾਲੀ ਨੇ ਨੀਟ ਦਾ ਟੈਸਟ ਪਾਸ ਕੀਤਾ ਹੈ। ਸਕੂਲੀ ਸਿੱਖਿਆ ਨੂੰ ਵਿਸ਼ਵ ਪੱਧਰੀ ਕਰਨ ਲਈ ਦੋ ਸੌ ਚੌਂਤੀ ਪ੍ਰਿੰਸੀਪਲਾਂ ਅਤੇ ਸਿੱਖਿਆ ਪ੍ਰਸ਼ਾਸਕਾਂ ਨੂੰ ਸਿੰਗਾਪੁਰ ਤੋਂ ਸਿਖਲਾਈ ਪ੍ਰਦਾਨ ਕਰਾਈ ਗਈ। ਦੋ ਸੌ ਸੋਲਾਂ ਪ੍ਰਾਇਮਰੀ ਕੇਡਰ ਅਧਿਆਪਕਾਂ ਨੂੰ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਤੋਂ ਸਿਖਲਾਈ ਦਵਾਈ ਗਈ ਅਤੇ ਇੱਕ ਸੌ ਨੜਿਨਵੇਂ ਮੁੱਖ ਅਧਿਆਪਕ ਆਈ I am Ahmedabad ਵਿਖੇ ਸਿਖਲਾਈ ਪ੍ਰਾਪਤ ਕਰ ਚੁੱਕੇ ਹਨ। ਇਸੇ ਤਰ੍ਹਾਂ ਇੱਕ ਸੌ ਅਠਾਰਾਂ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ ਵਿੱਚ ਬਦਲ ਬਦਲਿਆ ਜਾ ਚੁੱਕਿਆ ਹੈ ਤੇ ਜਿਹਦੇ ਵਿੱਚ ਦਸ ਹਜ਼ਾਰ ਤੋਂ ਵੱਧ ਵਿਦਿਆਰਥੀ ਜਿਹੜਾ ਲਾਭ ਲੈ ਰਹੇ ਹਨ। ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਦੌਰਾਨ ਪੋਸਟ ਮੈਟ੍ਰਿਕ ਸਕਾਲਰਸ਼ਿਪ ਤਹਿਤ ਦੋ ਸੌ ਪੰਤਾਲੀ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ।
ਪੰਜਾਬ ਨੇ ਨੈਸ਼ਨਲ ਅਚੀਵਮੈਂਟ ਸਰਵੇ ਵਿੱਚ ਕੇਰਲਾ ਵਰਗੇ ਸੂਬੇ ਨੂੰ ਪਛਾੜ ਕੇ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸੇ ਤਰ੍ਹਾਂ ਸੂਬੇ ਦੇ ਨੌਜਵਾਨਾਂ ਨੂੰ ਰੋਜ਼ਗਾਰ ਰੁਜ਼ਗਾਰ ਦੇ ਸਮਰੱਥ ਬਣਾਉਣ ਲਈ I T I ਦੇ ਵਿੱਚ ਸੀਟਾਂ ਦੀ ਗਿਣਤੀ ਜਿਹੜੀ ਹੈਗੀ ਉਹ ਪੈਂਤੀ ਹਜ਼ਾਰ ਤੋਂ ਵਧਾ ਕੇ ਬਵੰਜਾ ਹਜ਼ਾਰ ਕਰ ਦਿੱਤੀ ਗਈ ਹੈ ਅਤੇ ਅੱਠ ਸੌ ਨਵੇਂ ਜਿਹੜੇ ਟ੍ਰੇਡ ਨੇ, ਅੱਠ ਸੌ ਚੌਦਾਂ, ਉਹ ਨਵੇਂ ਸ਼ੁਰੂ ਕੀਤੇ ਗਏ ਨੇ। ਸਿਹਤ ਦੇ ਖੇਤਰ ਦੇ ਵਿੱਚ ਅੱਠ ਸੌ ਇਕਿਆਸੀ ਨਵੇਂ ਆਮ ਆਦਮੀ ਕਲੀਨਿਕ ਸਾਡੇ ਚੱਲ ਰਹੇ ਨੇ ਤੇ ਜਿੱਥੇ ਹੁਣ ਤੱਕ ਪੰਜ ਕਰੋੜ ਲੋਕਾਂ ਨੇ ਮੁਫਤ ਇਲਾਜ ਦਾ ਲਾਭ ਲਿਆ ਹੈ। ਇੱਥੇ ਅੱਠ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਤੇ ਸੰਤਾਲੀ ਕਿਸਮ ਦੇ ਡਾਇਗਨੋਸਟਿਕ ਟੈਸਟ ਜਿਹੜੇ ਨੇ ਉਹ ਮੁਫਤ ਕੀਤੇ ਜਾਂਦੇ ਨੇ। ਇਸ ਤਰ੍ਹਾਂ ਤਿੰਨ ਸੌ ਪੈਂਹਠ ਹਾਈਟੈਕ ਐਂਬੂਲੈਂਸਾਂ ਨੂੰ ਵੀ ਲੋਕਾਂ ਦੇ ਸਮਰਪਿਤ ਕੀਤਾ ਗਿਆ ਹੈ। ਸੀਐਮ ਯੋਗਸ਼ਾਲਾ ਦਾ ਪ੍ਰੋਜੈਕਟ ਵੀ ਜਿਹੜਾ ਹੈਗਾ, ਸੁਪਨਾਮਈ ਪ੍ਰੋਜੈਕਟ ਭਗਵੰਤ ਸਿੰਘ ਮਾਨ ਜੀ ਦਾ, ਉਹ ਵੀ ਸਾਡਾ ਸਫਲਤਾਪੂਰਵਕ ਚੱਲ ਰਿਹਾ ਹੈ। ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਬਣਾਉਣ ਲਈ ਪ੍ਰੋਜੈਕਟ ਜੀਵਨ ਜੋਤ ਤਹਿਤ ਇੱਕ ਹਜ਼ਾਰ ਤੇਈ ਬੱਚਿਆਂ ਨੂੰ ਅਸੀਂ ਰੈਸਕਿਊ ਕਰ ਚੁੱਕੇ ਹੈਗੇ ਹਾਂ। ਬਜ਼ੁਰਗਾਂ, ਵਿਧਵਾਵਾਂ ਅਤੇ ਬੇਸਹਾਰਾ ਔਰਤਾਂ ਦੇ ਲਈ ਜਿਹੜੀ ਸਕੀਮ ਹੈਗੀ, ਜਿਹਦੇ 'ਚ ਅਸੀਂ ਪੈਨਸ਼ਨ ਜਾਰੀ ਕਰਦੇ ਹਾਂ, ਉਹ 'ਚ ਪੈਂਤੀ ਤੋਂ ਲੱਖ ਤੋਂ ਵੱਧ ਲਾਭਪਾਤਰੀ ਜਿਹੜੇ ਹੈਗੇ ਇਹਨਾਂ ਸਕੀਮਾਂ ਦਾ ਲਾਭ ਪ੍ਰਾਪਤ ਕਰ ਚੁੱਕੇ ਹਨ। ਇਸੇ ਤਰ੍ਹਾਂ ਭ੍ਰਿਸ਼ਟਾਚਾਰ ਵਿਰੋਧੀ ਜਿਹੜੀ ਸਾਡੀ ਲਹਿਰ ਹੈ, ਉਹਦੇ ਤਹਿਤ ਸਾਡਾ ਜਿਹੜਾ ਹੈਲਪਲਾਈਨ ਹੈਗੀ ਆ ਉਹ ਜਾਰੀ ਕੀਤੀ ਗਈ ਹੈ ਸਰਕਾਰ ਵੱਲੋਂ, ਜਿਹਦੇ ਤਹਿਤ ਵੱਡੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਭ੍ਰਿਸ਼ਟਾਚਾਰ ਦੇ ਖਿਲਾਫ। ਪੰਜਾਬ ਦੀਆਂ ਸੜਕਾਂ ਨੂੰ ਇਸੇ ਤਰ੍ਹਾਂ ਕਿਸੇ ਰੁਕਾਵਟ ਦੇ ਸਫ਼ਰ ਨੂੰ ਯਕੀਨੀ ਬਣਾਉਣ ਲਈ ਇੱਕੀ ਟੋਲ ਪਲਾਜ਼ੇ ਜਿਹੜੇ ਹੈਗੇ ਨੇ ਸਰਕਾਰ ਵੱਲੋਂ ਬੰਦ ਕੀਤੇ ਜਾ ਚੁੱਕੇ ਨੇ। ਲੋਕ ਨਿਰਮਾਣ ਵਿਭਾਗ ਵੱਲੋਂ ਪੰਦਰਾਂ ਸੌ ਤਰੇਈ ਕਰੋੜ ਦੀ ਲਾਗਤ ਨਾਲ ਦਸ ਹਜ਼ਾਰ ਦੋ ਸੌ ਬਾਹਠ ਕਿਲੋਮੀਟਰ ਲਿੰਕ ਸੜਕਾਂ ਦੀ ਵਿਸ਼ੇਸ਼ ਮੁਰੰਮਤ ਵੀ ਸ਼ੁਰੂ ਕੀਤੀ ਗਈ ਹੈ। ਇਸੇ ਤਰ੍ਹਾਂ ਪੰਜਾਬ ਵਿੱਚ ਕਈ ਵਾਰ ਪਹਿਲੀ ਵਾਰ ਹੋਇਆ ਕਿ ਤੇਰਾਂ ਹਜ਼ਾਰ ਤੋਂ ਵੱਧ ਜਿਹੜੇ ਪੇਂਡੂ ਛੱਪੜ ਨੇ, ਉਹਨਾਂ ਦੀ ਸਫਾਈ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਦੇਸ਼ ਵਿੱਚ ਆਪਣੀ ਤਰ੍ਹਾਂ ਦੀ ਪਹਿਲੀ ਸੜਕ ਸੁਰੱਖਿਆ ਫੋਰਸ ਜਿਹੜੀ ਹੈਗੀ ਆ ਉਹ ਸਥਾਪਿਤ ਕੀਤੀ ਗਈ ਹੈ, ਜਿਹਦੇ ਵਿੱਚ ਨੌ ਉੱਨੀ ਹਜ਼ਾਰ ਤੋਂ ਵੱਧ ਵਿਅਕਤੀਆਂ ਨੂੰ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ। ਇਸੇ ਤਰ੍ਹਾਂ ਸਾਡੀ ਸਰਕਾਰ ਨੇ ਫਰਿਸ਼ਤੇ ਸਕੀਮ ਲਾਗੂ ਕੀਤੀ ਹੈ। ਫਰਿਸ਼ਤੇ ਸਕੀਮ ਦੇ ਵਿੱਚ ਸੜਕ ਸੜਕ ਹਾਦਸੇ ਦੇ ਪੀੜਤ ਵਿਅਕਤੀ ਨੂੰ ਹਸਪਤਾਲ ਤੱਕ ਪਹੁੰਚਾਉਣ ਲਈ ਜੋ ਬੰਦਾ ਸਹਾਇਤਾ ਕਰਦਾ ਹੈ, ਉਹਨੂੰ ਦੋ ਹਜ਼ਾਰ ਰੁਪਏ ਦੀ ਇਨਾਮੀ ਰਾਸ਼ੀ ਤੋਂ ਇਲਾਵਾ ਇਲਾਵਾ ਪ੍ਰਸ਼ੰਸਾ ਪੱਤਰ ਵੀ ਦਿੱਤਾ ਜਾਂਦਾ ਹੈ। ਪ੍ਰਸ਼ਾਸਨਿਕ ਸੁਧਾਰ ਤਹਿਤ ਪੰਜਾਬ ਵਾਸੀਆਂ ਨੂੰ ਉਹਨਾਂ ਦੀ ਦਰਾਂ ਉੱਤੇ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ, ਜਿਹਦੇ ਨਾਲ ਜੇ ਸਕੀਮ ਸ਼ੁਰੂ ਕੀਤੀ ਹੈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ। ਹੁਣ ਘਰ ਬੈਠੇ ਆਪਾਂ ਇੱਕ ਹਜ਼ਾਰ ਛਿਹੱਤਰ ਉੱਤੇ ਕਾਲ ਕਰਕੇ ਚਾਰ ਸੌ ਸੈਂਤੀ ਨਾਗਰਿਕ ਸੇਵਾਵਾਂ ਹਾਸਲ ਕਰ ਸਕਦੇ ਹਾਂ।
ਸਾਡੀ ਸਰਕਾਰ ਵੱਲੋਂ ਈਜ਼ੀ ਰਜਿਸਟਰੀ ਪ੍ਰੋਜੈਕਟ ਤਹਿਤ ਪਾਰਦਰਸ਼ੀ, ਭ੍ਰਿਸ਼ਟਾਚਾਰ ਮੁਕਤ ਢੰਗ ਨਾਲ ਅਤੇ ਡੋਰ ਸਟੈਪ ਡਿਲੀਵਰੀ ਰਾਹੀਂ ਜਾਇਦਾਦ ਰਜਿਸਟਰਾਵਾਂ ਰਜਿਸਟ੍ਰੇਸ਼ਨ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ ਤੇ ਹੁਣ ਤੱਕ ਤਿੰਨ ਲੱਖ ਸੱਤਰ ਹਜ਼ਾਰ ਤੋਂ ਵੱਧ ਰਜਿਸਟਰੀਆਂ ਕੀਤੀਆਂ ਜਾ ਚੁੱਕੀਆਂ ਹਨ। ਨਵੇਂ ਨਿਵੇਸ਼, ਪੰਜਾਬ ਦੇ ਵਿੱਚ ਇਨਵੈਸਟਮੈਂਟ ਨੂੰ ਪ੍ਰੋਤਸਾਹਿਤ ਕਰਨ ਲਈ ਜਿਹੜੀਆਂ ਸਾਰੀਆਂ ਮਨਜ਼ੂਰੀਆਂ ਨੇ, ਉਹ ਪੰਜ ਦਿਨ ਤੋਂ ਸਿਰਫ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਦਿੱਤੀਆਂ ਜਾ ਰਹੀਆਂ ਨੇ। ਇਸੇ ਕਰਕੇ ਭਾਰਤ ਸਰਕਾਰ ਨੇ ਕਾਰੋਬਾਰ ਕਰਨ ਵਿੱਚ ਆਸਾਮੀ ਆਸਾਨੀ ਲਈ ਪੰਜਾਬ ਨੂੰ ਟੌਪ ਅਚੀਵਰ ਦਾ ਵਕਾਰੀ ਦਰਜਾ ਵੀ ਦਿੱਤਾ ਹੈ, ਜੋ ਸੂਬੇ ਲਈ ਇੱਕ ਮਾਣਮੱਤੀ ਪ੍ਰਾਪਤੀ ਹੈ। ਉਦਯੋਗਾਂ ਅਤੇ ਵਪਾਰੀਆਂ ਨੂੰ ਵੱਡੀ ਰਾਹਤ ਦਿੰਦਿਆਂ ਸੂਬੇ ਦੇ ਕੁੱਲ ਕਰਜ਼ੇ ਦੀ ਰਕਮ ਤੇ ਯਕਮੁਸ਼ਤ point two five percent stamp duty ਸ਼ੁਰੂ ਕੀਤੀ ਹੈ, ਜਿਸ ਵਿੱਚ ਸਾਰੇ ਖਰਚ ਸੰਬੰਧਿਤ ਖਰਚੇ ਸ਼ਾਮਲ ਹੋਣਗੇ ਅਤੇ ਇਸ ਦੀ ਸੀਮਾ ਪੰਜ ਲੱਖ ਰੁਪਏ ਤੱਕ ਸੀਮਿਤ ਕੀਤੀ ਗਈ ਹੈ। ਮੋਹਾਲੀ ਵਿਖੇ ਤੇਰਾਂ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਪ੍ਰਗਤੀਸ਼ੀਲ ਪੰਜਾਬ ਨਿਵੇਸ਼ਕ ਸੰਮੇਲਨ ਦੋ ਹਜ਼ਾਰ ਛੱਬੀ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਵਿਦੇਸ਼ ਦੇ ਉਦਯੋਗਪਤੀ ਸ਼ਾਮਲ ਹੋਣਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਪਹਿਲ ਕਦਮੀਆਂ ਸਦਕਾ ਸਾਲ ਦੋ ਹਜ਼ਾਰ ਪੱਚੀ ਵਿੱਚ ਪੰਜਾਬ ਦੇ ਖੇਤੀਬਾੜੀ ਖੇਤਰ ਵਿੱਚ ਸਕਾਰਾਤਮਕ ਬਦਲਾਅ ਆਏ ਹਨ। ਸੂਬਾ ਸਰਕਾਰ ਨੇ ਦੇਸ਼ ਵਿੱਚ ਗੰਨੇ ਦੀ ਸਭ ਤੋਂ ਵੱਧ ਚਾਰ ਸੌ ਛਪੰਜਾ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਸਟੇਟ ਐਗਰੀਗੇਟ ਪ੍ਰਾਈਸ ਦੇਣ ਦਾ ਐਲਾਨ ਕੀਤਾ, ਜੋ ਕਿ ਪਿਛਲੇ ਸਾਲ ਨਾਲੋਂ ਪੰਦਰਾਂ ਰੁਪਏ ਵੱਧ ਹੈ। ਸੂਬੇ ਭਰ ਵਿੱਚ ਖਾਲਿਆਂ ਦੀ ਬਹਾਲੀ ਲਈ ਸਾਡੀ ਸਰਕਾਰ ਵੱਲੋਂ ਚਲਾਈ ਮੁਹਿੰਮ ਸਦਕਾ ਵੀਹ ਤੋਂ ਤੀਹ ਸਾਲਾਂ ਤੋਂ ਬੰਦ ਪਏ ਛੇ ਸੌ ਛੇ ਹਜ਼ਾਰ ਨੌ ਸੌ ਕਿਲੋਮੀਟਰ ਤੋਂ ਵੱਧ ਲੰਬਾਈ ਵਾਲੇ ਅਠਾਰਾਂ ਹਜ਼ਾਰ ਤਿੰਨ ਸੌ ਉਣੰਜਾ ਖਾਲਿਆਂ ਨੂੰ ਸਫਲਤਾਪੂਰਵਕ ਸੁਰਜੀਤ ਕੀਤਾ ਗਿਆ ਹੈ। ਪੇਂਡੂ ਨੌਜਵਾਨਾਂ ਨੂੰ ਡੇਅਰੀ ਹੁਨਰ ਪ੍ਰਦਾਨ ਕਰਨ ਲਈ ਸਾਲਾਨਾ ਲਗਭਗ ਪਚਾਸੀ ਸੌ ਕਿਸਾਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ, ਜਿਸ ਨਾਲ ਲਗਭਗ ਪੈਂਤੀ ਸੌ ਡੇਅਰੀ ਯੂਨਿਟ ਸਥਾਪਿਤ ਹੋਏ ਹਨ। ਹਰ ਘਰ ਜੋ ਜਲ ਯੋਜਨਾ ਤਹਿਤ ਸੌ ਫੀਸਦੀ ਪੇਂਡੂ ਘਰਾਂ ਨੂੰ ਪਾਈਪ ਰਾਹੀਂ ਪਾਣੀ ਦੀ ਸਪਲਾਈ ਦੇਣ ਵਾਲਾ ਪੰਜਾਬ ਦੇਸ਼ ਦਾ ਪੰਜਵਾਂ ਸੂਬਾ ਹੈ। ਪੇਂਡੂ ਲਾਇਬ੍ਰੇਰੀ ਸਕੀਮ ਤਹਿਤ ਕੁੱਲ ਦੋ ਸੌ ਪਝੱਤਰ ਆਧੁਨਿਕ ਲਾਇਬ੍ਰੇਰੀਆਂ ਬਣਾਈਆਂ ਗਈਆਂ ਹਨ। ਪੰਜਾਬ ਸਰਕਾਰ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਵੀ ਵਚਨਬੱਧ ਹੈ। ਕੌਮੀ ਅਤੇ ਕੌਮਾਂਤਰੀ ਪੱਧਰ ਤੇ ਮੱਲਾਂ ਮਾਰਨ ਵਾਲੇ ਖਿਡਾਰੀਆਂ ਨੂੰ ਸਰਕਾਰੀ ਨੌਕਰੀਆਂ ਤੇ ਇਨਾਮਾਂ ਨਾਲ ਨਿਵਾਜਿਆ ਜਾ ਰਿਹਾ ਹੈ। ਹੁਣ ਤੱਕ ਗਿਆਰਾਂ ਨਾਮੀ ਨਾਮੀ ਖਿਡਾਰੀਆਂ ਨੂੰ ਪੀ ਸੀ ਐਸ ਅਤੇ ਡੀ ਐਸ ਪੀ ਦੀ ਨੌਕਰੀ ਦਿੱਤੀ ਜਾ ਚੁੱਕੀ ਹੈ। ਸੂਬੇ ਦੇ ਖਿਡਾਰੀਆਂ ਨੂੰ ਓਲੰਪਿਕ ਅਤੇ ਕੌਮਾਂਤਰੀ ਖੇਡਾਂ ਵਿੱਚ ਮੁਕਾਬਲੇ ਕਰਨ ਦੇ ਯੋਗ ਬਣਾਉਣ ਲਈ ਇਕੱਤੀ ਸੌ ਦੇ ਕਰੀਬ ਪੇਂਡੂ ਖੇਡ ਮੈਦਾਨ ਮੈਦਾਨਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਐਨ ਆਰ ਆਈ ਪੰਜਾਬੀਆਂ ਦੇ ਮਸਲੇ ਹੱਲ ਕਰਨ ਲਈ ਅਸੀਂ ਆਨਲਾਈਨ ਢੰਗ ਨਾਲ ਹੱਲ ਕਰਨ ਵਾਸਤੇ ਇੱਕ WhatsApp number ਜਾਰੀ ਕੀਤਾ ਹੋਇਆ ਹੈ, ਜਿਹਦੇ ਤਹਿਤ ਐਨ ਆਰ ਆਈ ਉਸ ਸਹੂਲਤ ਦਾ ਫਾਇਦਾ ਲੈ ਸਕਦੇ ਹਨ ਅਤੇ ਇਸੇ ਤਰ੍ਹਾਂ ਇੱਕ ਕੌਮਾਂਤਰੀ ਹਵਾਈ ਅੱਡੇ ਦਿੱਲੀ ਉੱਤੇ ਵੀ ਇੱਕ ਫੈਸਿਲੀਟੇਸ਼ਨ ਸੈਂਟਰ ਸਥਾਪਿਤ ਕੀਤਾ ਗਿਆ। ਮੈਂ ਵੀ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਸਰਕਾਰ ਨੇ ਮਹਿਜ਼ ਸਾਢੇ ਤਿੰਨ ਸਾਲਾਂ ਵਿੱਚ ਛੱਤੀ ਹਜ਼ਾਰ ਨੌ ਸੌ ਅੜਤਾਲੀ ਕਰੋੜ ਰੁਪਏ ਦਾ ਆਬਕਾਰੀ ਮਾਲੀਆ, ਇਕਿਆਸੀ ਹਜ਼ਾਰ ਚਾਰ ਸੌ ਸੱਤਰ ਸਤਾਰਾਂ ਕਰੋੜ ਰੁਪਏ ਦਾ ਜੀ ਐਸ ਟੀ ਅਤੇ ਉੱਨੀ ਹਜ਼ਾਰ ਸੋਲਾਂ ਕਰੋੜ ਰੁਪਏ ਸਟੈਂਪ ਅਤੇ ਰਜਿਸਟ੍ਰੇਸ਼ਨ ਤੋਂ ਪ੍ਰਾਪਤ ਕੀਤੇ ਹਨ।
ਅਖੀਰ ਵਿੱਚ ਮੈਂ ਭਾਰਤ ਦੇ ਸਾਰੇ ਮਹਾਨ ਸ਼ਹੀਦਾਂ ਨੂੰ ਕੋਟੀ-ਕੋਟੀ ਪ੍ਰਣਾਮ ਕਰਦਾ ਹੋਇਆ ਪੰਜਾਬ ਅਤੇ ਦੇਸ਼ ਦੀ ਖੁਸ਼ਹਾਲੀ ਅਤੇ ਤਰੱਕੀ ਦੀ ਕਾਮਨਾ ਕਰਦਾ ਹਾਂ। ਆਓ ਅਸੀਂ ਸਭ ਰਲ ਮਿਲ ਕੇ ਆਪਣੇ ਪਿਆਰੇ ਸੂਬੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਹੰਭਲਾ ਮਾਰੀਏ। ਜੈ ਹਿੰਦ, ਜੈ ਪੰਜਾਬ।
ਨੇਕ ਦਿਆਲ ਉਹਨਾਂ ਨੂੰ ਬੁੱਕੇ ਪ੍ਰੈਜ਼ੈਂਟ ਕਰਕੇ ਜਗਰਾਉਂ ਆਦਰਸ਼ ਕੰਨਿਆ ਸਕੂਲ, ਲਾਜਪਤ ਰਾਏ ਕੰਨਿਆ ਸਕੂਲ, ਐਸਬੀਬੀਐਸ ਖਾਲਸਾ ਸਕੂਲ, ਸਾਰੇ ਬੱਚੇ ਲਾਈਨ ਫਟਾਫਟ ਸਿੱਧੀ ਕਰ ਲਓ ਜੀ। ਤੇ ਹਰਵੰਸ ਮੈਡਮ ਜੀ ਨੂੰ ਬੇਨਤੀ ਹੈ ਕਿ ਹਾਂਜੀ ਪੀਟੀ ਸ਼ੋਅ ਸ਼ੁਰੂ ਕੀਤਾ ਜਾਵੇ। ਇੱਕ ਇੱਕ ਮਿੰਟ ਬੇਟੇ, ਹਾਂਜੀ ਮਾਈਕ ਆ ਲਓ। ਇੱਕ ਮਿੰਟ ਜੀ, ਇੱਕ। ਹਾਂਜੀ, ਪੀਟੀ ਸ਼ੋਅ ਵੱਖ-ਵੱਖ ਸਕੂਲਾਂ ਦਾ ਸਤੱਤਰਵੇਂ ਗਣਤੰਤਰ ਦਿਹਾੜੇ ਤੇ ਸਟਾਰਟ।
ਪਰੇਡ ਬਦਲ ਛੱਤ।
ਬਹੁਤ ਹੀ ਸ਼ਾਨਦਾਰ, ਤਾੜੀਆਂ ਦੇ ਹੱਕਦਾਰ ਨੇ ਜੀ ਸਾਡੇ ਇਹ ਪੰਜਾਬ ਪੁਲਿਸ ਦੇ ਜਵਾਨ। ਕਦਮ ਨਾਲ ਕਦਮ ਮਿਲਾਉਂਦੇ ਹੋਏ ਸਾਡੀ girls battalion Punjab police Jagraon, A S I, Khalsa college for women Sidhwan Khurd, ਬਹੁਤ ਹੀ ਵਧੀਆ, ਸ਼ਾਬਾਸ਼। L R D A V college Jagraon, Lala Lajpat Rai ji ਦੇ ਨਾਮ ਦੇ ਨਾਲ college. Sikh girl senior secondary school Sidhwan Khurd, N C C cadet. ਅੱਜ ਬੜਾ ਚਾਅ, ਅੱਜ ਤੱਕ ਦੀਆਂ ਸਭ ਤੋਂ ਵੱਧ ਪਲਾਟੂਨਾਂ ਸ਼ਾਮਲ ਹੋਈਆਂ ਏਡੀਸੀ ਸਾਹਿਬ ਦੇ ਇੱਥੇ ਪਹੁੰਚਣ ਤੇ। G H G senior secondary public school Sidhwan Khurd, ਸ਼ਾਬਾਸ਼। ਅੱਜ ਹਰ ਇੱਕ ਬੱਚੇ ਨੇ ਆਪਣੀ ਵਧੀਆ ਡਰੈਸ ਦੇ ਨਾਲ ਉਸੇ ਹੀ ਲੜੀ ਦੇ ਵਿੱਚ
ਪਰੇਡ ਬਦਲ ਛੱਤ।
ਬਹੁਤ ਹੀ ਸ਼ਾਨਦਾਰ।
ਤਾੜੀਆਂ ਦੇ ਹੱਕਦਾਰ ਨੇ ਜੀ ਸਾਡੇ ਇਹ ਪੰਜਾਬ ਪੁਲਿਸ ਦੇ ਜਵਾਨ। ਕਦਮ ਨਾਲ ਕਦਮ ਮਿਲਾਉਂਦੇ ਹੋਏ ਸਾਡੀ girls battalion Punjab police Jagraon, A S I, Khalsa college for women Sidhwan Khurd, ਬਹੁਤ ਹੀ ਵਧੀਆ, ਸ਼ਾਬਾਸ਼। L R D A V college Jagraon, Lala Lajpat Rai ji ਦੇ ਨਾਮ ਦੇ ਨਾਲ college. Sikh girls senior secondary school Sidhwan Khurd, N C C cadet. ਅੱਜ ਬੜਾ ਚਾਅ, ਅੱਜ ਤੱਕ ਦੀਆਂ ਸਭ ਤੋਂ ਵੱਧ ਪਲਾਟੂਨਾਂ ਸ਼ਾਮਲ ਹੋਈਆਂ ਏਡੀਸੀ ਸਾਹਿਬ ਦੇ ਇੱਥੇ ਪਹੁੰਚਣ ਤੇ। G H G senior secondary public school Sidhwan Khurd, ਸ਼ਾਬਾਸ਼। ਅੱਜ ਹਰ ਇੱਕ ਬੱਚੇ ਨੇ ਆਪਣੀ ਵਧੀਆ ਡਰੈਸ ਦੇ ਨਾਲ ਉਸੇ ਹੀ ਲੜੀ ਦੇ ਵਿੱਚ ਨੇ ਮੌਕਾ ਦਿੱਤਾ ਆਪਣੀ ਕੁਰਬਾਨੀ ਦੇ ਕੇ। ਵਿਸ਼ਾਲ ਸ਼ਰਮਾ ਜੀ, ਕਰ ਭਲਾ ਹੋ ਭਲਾ, ਪ੍ਰਦੀਪ ਪਾਲ, ਅਰਥ ਪ੍ਰਕਾਸ਼, ਸਾਰੇ ਪੱਤਰਕਾਰ ਵੀਰ ਬਹੁਤ ਸ਼ਾਨਦਾਰ ਡਿਊਟੀ ਨਿਭਾ ਰਹੇ ਨੇ ਏਡੀਸੀ ਸਾਹਿਬ ਦੇ ਇਸ ਪ੍ਰੋਗਰਾਮ ਦੇ ਵਿੱਚ। ਹਾਂਜੀ, ਤਾਂ ਸਭ ਤੋਂ ਪਹਿਲਾਂ ਇਹ ਹਾਰ ਤੇ ਨਾਲ ਹੀ ਇਹ ਦੋਸ਼ਾਲਾ ਤੇ ਐਮਐਲਏ ਮੈਡਮ ਦੇ ਨਾਲ ਇਹ ਮਿਠਾਈ ਦਾ ਡੱਬਾ ਜੀ। ਬਹੁਤ ਬਹੁਤ ਵਧਾਈਆਂ। ਸ਼੍ਰੀ ਰਜਿੰਦਰ ਜੈਨ ਜੀ, ਆਓ ਸਰ। ਤੇਰਾਂ ਪ੍ਰੋਜੈਕਟ ਸਰ ਇਹ ਸ਼ਖਸੀਅਤ ਦੇ ਚੱਲ ਰਹੇ ਜੀ ਸਮਾਜ ਸੇਵਾ ਦੇ, ਸ਼੍ਰੀ ਰਜਿੰਦਰ ਜੈਨ ਜੀ ਦੇ। ਸੌ ਵਿਡੋ ਲੇਡੀ ਨੂੰ ਹਰ ਮਹੀਨੇ ਅਹ, ਨਾਲ ਦੀ ਨਾਲ ਹੀ ਪੈਨਸ਼ਨ। ਗੁਰਿੰਦਰ ਸਿੰਘ ਸਿੱਧੂ ਜੀ, ਸਾਡੇ ਸੁਤੰਤਰਤਾ ਸੈਨਾਨੀ ਸਵਰਗੀ ਸਰਦਾਰ ਨਿਰੰਜਨ ਸਿੰਘ ਜੀ ਦੇ ਪੋਤਰੇ, ਤਾਮਰ ਪੱਤਰ ਤੇ ਦਿੱਤਾ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ। ਆਓ ਬਾਪੂ ਜੀ। ਤਾਂ ਇੱਕ ਬੜਾ ਖੂਬਸੂਰਤ ਸਮਾਂ ਹੈ, ਸਾਰੇ ਹੀ ਸੁਤੰਤਰਤਾ ਸੈਨਾਨੀਆਂ ਨੂੰ ਵਾਹ ਜੀ ਵਾਹ। ਇੱਕ ਸੁਤੰਤਰਤਾ ਸੈਨਾਨੀ ਪਰਿਵਾਰ ਦੇ ਯੋਧੇ ਇਹ ਸਲੂਟ ਕਰਦੇ ਹੋਏ ਬਹੁਤ ਹੀ ਸਤਿਕਾਰ ਹੈ। ਐਮਐਲਏ ਮੈਡਮ ਸਰਬਜੀਤ ਕੌਰ ਜੀ ਦੀ ਅਗਵਾਈ ਹੈ, ਬਹੁਤ ਹੀ ਬਜ਼ੁਰਗਾਂ ਦੇ ਨਾਲ ਵਾਹ ਗਲਵੱਕੜੀ ਪਾ ਕੇ ਸਾਡੇ ਇਹਨਾਂ ਸੁਤੰਤਰਤਾ ਸੈਨਾਨੀਆਂ ਦਾ ਸਨਮਾਨ ਜੀ ਹੋਣਾ ਵੀ ਚਾਹੀਦਾ। ਹਰ ਸਾਲ ਇਹਨਾਂ ਦੇ ਅਸ਼ੀਰਵਾਦ ਦੀ ਬਦੌਲਤ।
ਜੀ ਆਜੋ ਸਰ। ਤਾਂ ਸਾਡੇ ਮਾਤਾ ਜੀ ਮਾਨਯੋਗ ਐਸਪੀ ਸਾਹਿਬ ਦੇ ਨਾਲ ਉਹਨਾਂ ਦਾ ਸਟੇਜ ਦੇ ਉੱਪਰ ਹੀ ਜੰਗੇ ਆਜ਼ਾਦੀ ਦਾ ਤੇ ਇਹਨਾਂ ਦਾ ਸਨਮਾਨ ਹੁੰਦੇ ਹੋਏ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਐਸਪੀ ਸਾਹਿਬ, ਡੀਐਸਪੀ ਸਾਹਿਬ, ਮੈਨੂੰ ਮਾਣ ਪ੍ਰਾਪਤ ਹੋਇਆ ਇਹਨਾਂ ਦੇ ਬਜ਼ੁਰਗਾਂ ਦੇ ਨਾਲ ਵੀ ਸਟੇਜ ਕਰਨ ਦਾ। ਸੈਂਤੀ ਸਾਲ ਪਹਿਲਾਂ ਮੈਂ ਇਹਨਾਂ ਸਾਰਿਆਂ ਦੇ ਬਜ਼ੁਰਗ ਇੱਥੇ ਆਉਂਦੇ ਦੇਖੇ ਨੇ, ਪਰ ਉਮਰ ਦੇ ਨਾਲ, ਤਕਾਜ਼ੇ ਦੇ ਨਾਲ ਉਹ ਸਾਨੂੰ ਸਾਰੇ ਵਿਛੋੜਾ ਦੇ ਗਏ। ਇਹ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਸਕਸੈਸਰ ਆਉਣ ਵਾਲਾ ਹਰ ਵਿਅਕਤੀ ਸਨਮਾਨਿਤ ਨਹੀਂ ਹੋ ਜਾਂਦਾ, ਇਹ ਪ੍ਰੋਗਰਾਮ ਦੇ ਵਿੱਚ ਸ਼ਾਮਲ ਰਹਿੰਦੇ ਨੇ। ਇਹ ਇਲਾਕੇ ਦੀ ਇਹ ਸ਼ਖਸੀਅਤ ਦੀ ਖੂਬੀ ਹੈ। ਵਾਹ ਜੀ ਵਾਹ। ਏਡੀਸੀ ਸਾਹਿਬ ਬਹੁਤ ਸਤਿਕਾਰ ਦੇ ਨਾਲ, ਉਹਨਾਂ ਦੇ ਚਿਹਰੇ ਤੇ ਖੁਸ਼ੀ ਦੱਸਦੀ ਹੈ ਕਿ ਉਹਨਾਂ ਨੂੰ ਇਹ ਸਕਸੈਸਰ ਨੂੰ ਆਨਰ ਕਰਦੇ ਹੋਏ ਤੇ ਬਤੌਰ ਮੁੱਖ ਮਹਿਮਾਨ ਸਬ ਡਿਵੀਜ਼ਨ ਜਗਰਾਉਂ ਦੇ ਵਿੱਚ ਇਹ ਕੌਮੀ ਝੰਡਾ ਲਹਿਰਾ ਕੇ ਬਹੁਤ ਫਖਰ ਮਹਿਸੂਸ ਹੋ ਰਿਹਾ ਹੈ। ਪੰਜਾਬ ਸਰਕਾਰ ਦੀ ਅਚੀਵਮੈਂਟ ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਇਕੱਲੀ ਇਕੱਲੀ ਤੁਹਾਡੇ ਰੂਬਰੂ ਦੱਸੀ ਜੀ। ਤਾਂ ਵਾਹ ਜੀ ਵਾਹ, ਸਾਰੇ ਹੀ ਸੁਤੰਤਰਤਾ ਸੈਨਾਨੀ ਪਰਿਵਾਰ। ਆਓ ਜੀ ਅਸ਼ੋਕ ਸ਼ਰਮਾ ਜੀ। Thank you ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਮਠਿਆਈ ਤਾਂ ਇਕੱਠੇ ਹੀ ਖਾਣੇ। ਬਹੁਤ ਸੇਵਾ। ਅਮਨ ਸ਼ਰਮਾ ਜੀ, ਸਾਡੇ ਐਸਐਮਓ ਹਠੂਰ, ਅਸ਼ੋਕ ਸ਼ਰਮਾ ਜੀ ਸੁਤੰਤਰਤਾ ਸੈਨਾਨੀ ਪਰਿਵਾਰ ਦੇ ਬੇਟੇ। ਆਓ ਜੀ ਬਜ਼ੁਰਗ ਸਾਹਿਬਾਨ, ਬਹੁਤ ਹੀ ਸਾਡੇ ਸਾਰੇ ਹੀ ਪਿਆਰੇ, ਉਸ ਤੋਂ ਬਾਅਦ ਆਪਣੇ ਸਥਾਨ ਗ੍ਰਹਿਣ ਕਰਨਗੇ। ਇਹ ਗੋਸ਼ਾਲਾ, ਇਹ ਆਦਰ ਦੀ ਚਾਦਰ, ਹਾਂਜੀ, ਬਹੁਤ ਹੀ ਵਧੀਆ ਢੰਗ ਦੇ ਨਾਲ ਇਹਨਾਂ ਦਾ ਸਨਮਾਨ ਹੋ ਰਿਹਾ ਹੈ। ਇਸ ਤੋਂ ਬਾਅਦ ਨਾਲ ਦੀ ਨਾਲ ਹੀ ਸਾਡੇ ਅੱਠ ਹੋਰ ਸ਼ਖਸੀਅਤਾਂ, ਚਰਨਜੀਤ ਸਿੰਘ ਜੀ, ਇਹ ਕੁਦਰਤੀ ਆਫਤ ਸਮਾਂ ਟਰਸਟ ਦੇ ਸੇਵਾਦਾਰ ਨੇ, ਜਿਨ੍ਹਾਂ ਨੇ ਯੋਗਦਾਨ ਪਾਇਆ ਕੁਦਰਤੀ ਆਫਤਾਂ ਵੇਲੇ। ਅੱਜ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਆਨਰ ਕਰ ਰਿਹਾ ਹੈ, ਉਹ ਨੇੜੇ ਰਹਿਣ ਜੀ। ਚਰਨਜੀਤ ਸਿੰਘ ਜੀ, ਰਮਨਦੀਪ ਸਿੰਘ, ਗੁਰਸੇਵਕ ਸਿੰਘ, ਗੁਰਬਖਸ਼ ਸਿੰਘ, ਅਰਸ਼ਦੀਪ ਸਿੰਘ, ਜਸਕਰਨ ਸਿੰਘ, ਅਰਸ਼ਦੀਪ ਸਿੰਘ ਸਿੱਧੂ ਅਤੇ ਸ਼੍ਰੀ ਰਜਿੰਦਰ ਜੀ ਦੀ ਅਗਵਾਈ ਹੇਠ ਇਹਨਾਂ ਨੂੰ ਸਨਮਾਨਿਤ ਕਰ ਰਿਹਾ। ਵਾਹ ਜੀ।
ਹਾਂਜੀ, ਇਹ ਜਿੰਨੇ ਵੀ ਨਾਂ, ਇਸ ਤੋਂ ਬਾਅਦ ਜਿਹੜਾ ਸਨਮਾਨ ਸਮਾਰੋਹ ਹੋਏਗਾ ਉਹ ਪਹਿਲੀ ਪਰਫਾਰਮੈਂਸ ਤੋਂ ਬਾਅਦ ਹੋਏਗਾ। ਉਹ ਸਾਰੇ ਸੱਜਣ ਆਪਣਾ ਸਥਾਨ ਗ੍ਰਹਿਣ ਰੱਖਣ ਜੀ। ਸੁਤੰਤਰਤਾ ਸੈਨਾਨੀਆਂ ਨੂੰ ਸਨਮਾਨ ਤੋਂ ਬਾਅਦ ਮੁੱਖ ਮਹਿਮਾਨ ਜੀ ਮੰਚ ਦੇ ਉੱਪਰ ਬਿਰਾਜਮਾਨ ਹੋਣਗੇ ਤੇ ਇਸ ਤੋਂ ਬਾਅਦ ਸਾਡਾ ਪੀਟੀ ਸ਼ੋਅ ਹੋਵੇਗਾ। ਵਾਹ ਜੀ ਵਾਹ, ਬਹੁਤ ਹੀ ਜਿਵੇਂ ਕਹਿੰਦੇ ਆ ਸਤਿਕਾਰ ਦੇ ਨਾਲ ਸਾਰੇ ਹੀ ਸੁਤੰਤਰਤਾ ਸੈਨਾਨੀਆਂ ਦਾ ਸਨਮਾਨ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦੇ ਮੌਕੇ ਤੇ ਸਾਡੀ ਪਹਿਲੀ ਜਿਹੜੀ ਸੈਰਾਮਨੀ ਹੁੰਦੀ ਹੈ ਇਹਨਾਂ ਸੁਤੰਤਰਤਾ। ਰਣਜੋਤ ਸਿੰਘ ਜੀ, ਹਾਂਜੀ ਆਓ ਜੀ। ਇਹਦੇ ਨਾਲ ਹੀ ਏਡੀਸੀ ਸਾਹਿਬ ਨੂੰ ਬੁੱਕੇ ਨਾਲ ਪ੍ਰੈਜ਼ੈਂਟ ਕਰ ਰਹੇ ਨੇ ਮਨਮੋਹਨ ਕਤਿਆਲ ਜੀ ਅਤੇ ਸਨੇਹ ਕਤਿਆਲ ਜੀ। ਜਗਰਾਉਂ ਪਹੁੰਚਣ ਤੇ ਸਨੇਹ ਮੋਹਨ ਏਜੰਸੀ ਦੇ ਮਾਲਕ ਹੈ। ਜਗਰਾਉਂ ਪਬਲਿਕ ਵੱਲੋਂ ਵੀ ਏਡੀਸੀ ਸਾਹਿਬ ਦਾ ਬੜਾ ਨਿੱਘਾ ਸਵਾਗਤ ਹੈ। ਆਓ ਜੀ ਆਓ। ਇਹ ਸਾਡੇ ਸੁਤੰਤਰਤਾ ਸੈਨਾਨੀ ਪਰਿਵਾਰ ਮਨਮੋਹਨ ਕਤਿਆਲ ਜੀ ਅਤੇ ਉਹਨਾਂ ਦੇ ਧਰਮ ਪਤਨੀ ਸਨੇਹ ਕਤਿਆਲ ਬੁੱਕੇ ਲੈ ਕੇ ਆ ਜਾਣ ਜੀ, ਤੇ ਸਟੇਜ ਤੇ ਕਰਨਾ ਤਾਂ ਉੱਥੇ ਕਰ ਦੇਣਗੇ। ਸਰ ਆਜੋ ਜੀ, ਕੌਣ ਰਹਿ ਗਏ? ਹੋ ਗਏ, ਠੀਕ ਹੈ ਸਰ। ਸਾਡੀ ਖੂਬੀ ਹੈ ਇਹ ਲੋਈ ਪਹਿਨਾ ਕੇ ਉਹਨਾਂ।